ਪ੍ਰਭੂ ਯਿਸੂ ਮਸੀਹ ਜਿਹਾ ਹੋਣਾ ਚਾਹੀਦਾ ਹੈ। ਪ੍ਰਭੂ ਯਿਸੂ ਮਸੀਹ ਦਾ ਸੁਭਾਅ ਕੈਸਾ ਸੀ? ਆਓ ਪਿਆਰਿਓ, ਬਾਣੀ ਨੂੰ ਬੜੇ ਗੌਰ ਦੇ ਕੇ ਸੁਣਦੇ ਹਾਂ। ਪ੍ਰਭੂ ਯਿਸੂ ਮਸੀਹ ਔਰ ਤੁਹਾਨੂੰ ਔਰ ਮੈਨੂੰ ਕੀ ਸਿਖਾਉਂਦਾ ਹੈ, ਉਹਦੇ ਜੀਵਨ ਤੋਂ ਸਾਨੂੰ ਕੀ ਕੁਝ ਸਿੱਖਣ ਨੂੰ ਮਿਲਦਾ ਹੈ। ਫਿਲਿੱਪੀਆਂ ਦਾ ਗ੍ਰੰਥ, ਉਹਦਾ ਦੋ ਅਧਿਆਏ, ਉਹਦੀ ਪੰਜ ਆਇਤ ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ, ਬਾਣੀ ਕੀ ਸਮਝਾ ਰਹੀ ਆ। ਸਾਡਾ ਸੁਭਾਅ ਪ੍ਰਭੂ ਯਿਸੂ ਮਸੀਹ ਦੇ ਸੁਭਾਅ ਜਿਹਾ ਹੋਣਾ ਚਾਹੀਦਾ ਹੈ। ਆਓ ਪਿਆਰਿਓ, ਬਾਣੀ ਨੂੰ ਬੜੇ ਗੌਰ ਦੇ ਕੇ ਸੁਣਦੇ ਹਾਂ। ਅੱਜ ਆਪਣੇ ਸੁਭਾਅ ਵੱਲ ਧਿਆਨ ਕਰਨਾ ਹੈ। ਕਈਆਂ ਤੋਬਾ ਕੀਤੀ ਆ, ਬਪਤਿਸਮਾ ਲਿਆ ਆ, ਲੰਮਾ ਸਮਾਂ ਹੋ ਗਿਆ ਆ ਤੋਬਾ ਕੀਤੀ ਨੂੰ, ਬਪਤਿਸਮੇ ਲੈ ਨੂੰ, ਹਰ ਚੀਜ਼ ਵਸਤੂ ਉਹਨਾਂ ਨੇ ਬਦਲੀ ਆ, ਪਰ ਉਹਨਾਂ ਦਾ ਸੁਭਾਅ ਬਦਲਿਆ? ਸੁਭਾਅ ਨਹੀਂ ਬਦਲਿਆ। ਸੁਭਾਅ ਦੇ ਨਾਲ ਬਰਕਤ ਮਿਲਦੀ ਹੈ, ਸਹੀ ਢੰਗ ਦੇ ਨਾਲ ਚੱਲਣ ਦੇ ਨਾਲ ਬਰਕਤ ਮਿਲਦੀ ਹੈ। ਆਓ ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ ਸੁਣਦੇ ਆ।
ਤੁਹਾਡਾ ਉਹ ਸੁਭਾਅ ਹੋਵੇ
ਤੁਹਾਡਾ ਉਹ ਸੁਭਾਅ ਹੋਵੇ
ਜੋ ਮਸੀਹ ਯਿਸੂ ਦਾ ਵੀ ਸੀ।
ਜੋ ਮਸੀਹ, ਸਾਹਮਣੇ ਕੇ ਬੋਲਦੀ ਹੈ, ਕਹਿੰਦਾ ਸੀ ਮਸੀਹ ਯਿਸੂ ਦਾ। ਕਹਿੰਦਾ ਤੁਹਾਡਾ ਸੁਭਾਅ ਉਹ ਸੁਭਾਅ ਹੋਵੇ ਜਿਹੜਾ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਸੀ। ਸਾਡਾ ਸੁਭਾਅ ਕਿਸ ਤਰ੍ਹਾਂ ਦਾ ਹੈ? ਸਾਡਾ ਸੁਭਾਅ, ਆਪਣੇ ਸੁਭਾਅ ਵਾਲਾ ਅੱਜ ਝਾਤੀ ਮਾਰਨੀ ਹੈ। ਮੇਰਾ ਸੁਭਾਅ ਬੜਾ ਰੁੱਖਾ ਰੁੱਖਾ ਜਿਹਾ, ਮੇਰਾ ਸੁਭਾਅ ਬੜਾ ਕੌੜਾ, ਮੇਰਾ ਸੁਭਾਅ ਬੜਾ ਲਾਲਚੀ, ਮੇਰਾ ਸੁਭਾਅ ਬੜਾ ਸਵਾਰਥੀ, ਮੇਰਾ ਸੁਭਾਅ ਬੜਾ ਲੋਭੀ। ਕਈਆਂ ਦੇ ਸੁਭਾਅ ਬੜੇ ਲੋਭੀ ਆ, ਕਈਆਂ ਦੇ ਸੁਭਾਅ ਬੜੇ ਸਵਾਰਥੀ ਆ, ਕਈਆਂ ਦੇ ਸੁਭਾਅ ਬੜੇ ਮਤਲਬੀ ਆ, ਪਰ ਯਿਸੂ ਦਾ ਸੁਭਾਅ ਕਿਸੇ ਨੂੰ ਬਚਾਉਣ ਵਾਲਾ ਸੁਭਾਅ ਸੀ। ਸਭ ਬੋਲਾਂਗੇ ਹਾਲੇਲੂਇਆ। ਚੰਗਾ ਸੁਭਾਅ ਸੀ ਯਿਸੂ ਮਸੀਹ ਦਾ। ਕਹਿੰਦਾ ਸਾਡਾ ਉਹ ਸੁਭਾਅ ਹੋਵੇ ਜਿਹੜਾ ਯਿਸੂ ਮਸੀਹ ਦਾ ਸੁਭਾਅ ਸੀ। ਉਹਦਾ ਸੁਭਾਅ ਕੀ ਸੀ? ਪਹਿਲਾ ਪਤਰਸ, ਉਹਦਾ ਦੋ ਅਧਿਆਏ, ਉਹਦੀ ਬਾਈ ਤੇ ਤੇਈ ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ, ਪ੍ਰਭੂ ਯਿਸੂ ਮਸੀਹ ਦਾ ਸੁਭਾਅ ਕਿਹੋ ਜਿਹਾ। ਅੱਜ ਪਿਆਰਿਓ, ਆਪਣੇ ਸੁਭਾਅ ਵੱਲ ਝਾਤੀ ਮਾਰੀਏ। ਮੇਰਾ ਸੁਭਾਅ ਕਿਤੇ ਕਿਸੇ ਦਾ ਜੀਵਨ ਨਾਸ਼ ਨਹੀਂ ਕਰ ਰਿਹਾ? ਮੇਰਾ ਸੁਭਾਅ ਕਿਤੇ ਕਿਸੇ ਦੇ ਜੀਵਨ ਨੂੰ ਖਤਮ ਤੇ ਨਹੀਂ ਕਰ ਰਿਹਾ? ਮੇਰਾ ਸੁਭਾਅ ਕਿਸੇ ਦੇ ਚਰਿੱਤਰ ਨੂੰ ਖਤਮ ਤੇ ਨਹੀਂ ਕਰ ਰਿਹਾ? ਅੱਜ ਆਪਣੇ ਸੁਭਾਅ ਵੱਲ ਝਾਤੀ ਮਾਰੀਏ। ਅੱਜ ਸੁਭਾਅ ਨੂੰ ਚੇਂਜ ਕਰੀਏ, ਅੱਜ ਸੁਭਾਅ ਨੂੰ ਬਦਲੀਏ। ਅੱਜ ਸਮਾਂ ਹੈ, ਅੱਜ ਬਦਲ ਸਕਦੇ ਆ। ਵਕਤ ਲੰਘ ਗਿਆ, ਸਮਾਂ ਲੰਘ ਵੀ ਗਿਆ ਤੇ ਉਹ ਸੁਭਾਅ ਸਾਡੇ ਜੀਵਨ ਵਿੱਚੋਂ ਕਦੇ ਬਦਲਣਾ। ਸਾਡਾ ਸੁਭਾਅ ਪ੍ਰਭੂ ਯਿਸੂ ਮਸੀਹ ਜਿਹਾ ਹੋਣਾ ਚਾਹੀਦਾ ਹੈ। ਪ੍ਰਭੂ ਯਿਸੂ ਮਸੀਹ ਦਾ ਸੁਭਾਅ ਕੀ ਸੀ? ਪਿਆਰੇ ਪੜ੍ਹ ਕੇ ਵੇਖਦੇ ਹਾਂ ਜੀ, ਪੜ੍ਹਦੇ ਨੇ ਆ।
ਉਹਨੇ ਕੋਈ ਪਾਪ ਨਹੀਂ ਕੀਤਾ।
ਪ੍ਰਭੂ ਯਿਸੂ ਮਸੀਹ ਨੇ ਕੋਈ ਪਾਪ ਨਹੀਂ ਕੀਤਾ, ਉਹਦਾ ਸੁਭਾਅ ਵੇਖੀਏ। ਹਾਂਜੀ, ਪੜ੍ਹ ਲਈਏ।
ਉਹਨੇ ਕੋਈ ਪਾਪ ਨਹੀਂ ਕੀਤਾ,
ਉਹਨੇ ਕੋਈ ਪਾਪ ਨਹੀਂ ਸੀ ਕੀਤਾ, ਨਾ ਹੀ ਉਹਦੇ ਮੂੰਹ ਵਿੱਚੋਂ ਵਲ ਛਲ ਵਾਲੀਆਂ ਗੱਲਾਂ, ਹੈਨਾ, ਵਲ ਛਲ ਦੀਆਂ ਗੱਲਾਂ, ਗੁੰਮਰਾਹ ਕਰਨ ਵਾਲੀਆਂ ਗੱਲਾਂ।
ਨਾ ਉਹਦੇ ਮੂੰਹ ਵਿੱਚੋਂ ਵਲ ਛਲ ਦੀ ਗੱਲ ਨਿਕਲੀ।
ਸੁਭਾਅ ਉਹਦਾ ਵੇਖੋ, ਵਲ ਛਲ ਵਾਲਾ ਨਹੀਂ ਸੀ। ਜਿਹੜੀ ਗੱਲ ਕਰਨੀ ਆ ਹਾਂ ਦੀ ਹਾਂ ਤੇ ਨਾ ਦੀ, ਵਲ ਛਲ ਵਾਲੀ ਗੱਲ ਨਹੀਂ ਸੀ। ਉਹ ਘਰ ਨੂੰ ਬਰਬਾਦ ਨਹੀਂ ਸੀ ਕਰਨ ਵਾਲੇ ਦਾ ਸੁਭਾਅ। ਉਹਦਾ ਸੁਭਾਅ ਬਹੁਤ ਵਧੀਆ, ਜੀਵਨ ਦੇਣ ਵਾਲਾ, ਅੱਛਾ ਬਣਾਉਣ ਵਾਲਾ, ਚੰਗਾ ਬਣਾਉਣ ਵਾਲਾ, ਭਵਿੱਖ ਨੂੰ ਬਦਲਣ ਵਾਲਾ। ਪ੍ਰਭੂ ਯਿਸੂ ਮਸੀਹ ਦਾ ਕੀ ਸੀ? ਪ੍ਰਭੂ ਯਿਸੂ ਮਸੀਹ ਦਾ ਕੀ ਸੀ? ਸਾਹਮਣੇ ਕੇ ਬੋਲੀਏ, ਪ੍ਰਭੂ ਯਿਸੂ ਮਸੀਹ ਦਾ ਚੰਗਾ ਕੀ ਸੀ? ਕਹਿੰਦਾ ਉਹਦਾ ਚੰਗਾ ਸੁਭਾਅ ਸੀ, ਉਹਨੇ ਕੋਈ ਗਾਲ ਨਹੀਂ ਕੱਢੀ, ਕੋਈ ਪਾਪ ਨਹੀਂ ਕੀਤਾ, ਪਰ ਉਹਦੇ ਵਿੱਚ ਵਲ ਛਲ ਕਿਤੇ ਹੈਗਾ? ਤੇ ਆਪਣੇ ਵਿੱਚ ਵੇਖੀਏ ਕਿਤੇ, ਆਪਣੇ ਸੁਭਾਅ ਵੱਲ ਵੇਖੀਏ। ਅੱਜ ਆਪਣੇ ਸੁਭਾਅ ਨੂੰ ਬਦਲਣਾ ਹੈ, ਅੱਜ ਆਪਣੇ ਸੁਭਾਅ ਨੂੰ ਚੇਂਜ ਕਰਨਾ ਹੈ। ਪ੍ਰਭੂ ਯਿਸੂ ਮਸੀਹ ਦੀ ਬਾਣੀ ਕਹਿ ਰਹੀ ਆ, ਉਹਦੇ ਵਿੱਚ ਕੋਈ ਵੀ ਵਲ ਛਲ ਹੈਗਾ? ਵਲ ਛਲ ਨਹੀਂ ਸੀ ਕਰਦਾ, ਕਿਸੇ ਨੂੰ ਖਰਾਬ ਨਹੀਂ ਸੀ ਕਰਦਾ, ਕਿਸੇ ਨੂੰ। ਉਹਦਾ ਸੁਭਾਅ ਸੀ ਕਿਸੇ ਨੂੰ ਜੀਵਨ ਦੇਣ ਦਾ। ਕਿਹੋ ਜਿਹਾ ਸੁਭਾਅ ਸੀ? ਅਸੀਂ ਬੜੇ ਗੌਰ ਦੇ ਕੇ ਸੁਣਦੇ ਪੜ੍ਹਦੇ ਨੇ ਆ।
ਉਹ ਗਾਲੀਆਂ ਖਾ ਕੇ
ਉਹ ਗਾਲੀਆਂ ਖਾ ਕੇ ਉਹਦਾ ਸੁਭਾਅ ਵੇਖੋ, ਵੇਖੋ ਗਾਲਾਂ ਖਾ ਕੇ ਵੀ ਗਾਲਾਂ ਦਿੰਦਾ।
ਗਾਲੀ ਨਾ ਦਿੰਦਾ ਸੀ।
ਪਰ ਜੇਕਰ ਇਹੋ ਜਿਹੇ ਸੁਭਾਅ ਵਾਲੇ ਵੀ ਬੈਠੇ ਜੇ, ਇੱਕ ਕੱਢੀਆਂ ਤੇ ਚਾਰ ਕੱਢੀਆਂ ਨਾ ਤੇ, ਹਨਾ, ਸੁਭਾਅ ਦਾ ਕਿੱਥੋਂ ਪਤਾ ਲੱਗਦਾ ਆ, ਹਨਾ? ਸੁਭਾਅ ਦਾ ਕਈਆਂ ਤੋਬਾ ਵੀ ਕੀਤੀ, ਬਪਤਿਸਮਾ ਵੀ ਲਿਆ, ਸਾਰਾ ਕੁਝ ਹੋਇਆ ਆ। ਕਹਿੰਦੇ ਅਸੀਂ ਪੂਰਾ ਜੀਵਨ ਕਿਹਨੂੰ ਦੇਤਾ ਆ? ਪੂਰੇ ਦਾ ਪੂਰਾ ਜੀਵਨ ਕਿਹਨੂੰ ਦੇਤਾ ਆ? ਪਰ ਉਹਨਾਂ ਦੇ ਅੰਦਰੋਂ ਸੁਭਾਅ ਹਜੇ ਵੀ ਬਦਲਿਆ, ਗਾਲਾਂ ਕੱਢਣੀਆਂ ਨਹੀਂ ਗਈਆਂ, ਬੁਰੇ ਸ਼ਬਦ ਬੋਲਣੇ ਨਹੀਂ ਗਏ, ਬੁਰੇ ਵਿਚਾਰ ਨਹੀਂ ਗਏ, ਬੁਰੇ ਧਿਆਨ ਨਹੀਂ ਗਏ, ਬੁਰੇ ਖੁਆਬ ਨਹੀਂ ਗਏ, ਬੁਰਾ ਲੋਭ ਨਹੀਂ ਗਿਆ, ਬੁਰਾ ਲਾਲਚ ਨਹੀਂ ਗਿਆ, ਬੁਰਾ ਸੁਭਾਅ ਹਜੇ ਤੱਕ ਵੀ ਉਹਨਾਂ ਦੇ ਜੀਵਨ ਵਿੱਚੋਂ ਗਿਆ। ਤੇ ਉਹਨਾਂ ਤਰ੍ਹਾਂ ਸਾਰਾ ਜੀਵਨ ਕਿਹਨੂੰ ਦੇਤਾ ਹੈ? ਹਾਂਜੀ, ਜਿਹਨੂੰ ਜੀਵਨ ਦੇਈਏ, ਮਰਜ਼ੀ ਤੇ ਉਹਦੀ ਹੋਣੀ ਚਾਹੀਦੀ ਕਿ ਨਹੀਂ? ਹਾਂਜੀ, ਜ਼ਿਆਦਾ ਅਧਿਕਾਰ ਹੈ, ਮਰਜ਼ੀ ਉਹਦੀ ਆ। ਪਰ ਇੱਥੇ ਸਾਡੀ ਮਰਜ਼ੀ ਹੋ ਰਹੀ ਆ। ਪਹਿਲੋਂ ਕਹਿੰਦੇ ਸਾਂ ਇਹ ਪਰਮੇਸ਼ਰ ਮੰਦਰ ਕਾਹਦਾ ਆ? ਇਹਨੂੰ ਕਹਿੰਦੇ ਜੀਵਤ ਚਰਚ। ਜੀਵਤ ਚਰਚ ਕਿਤੇ ਇਹਨੂੰ ਨਾ ਕਿਹੋ ਇੱਟਾਂ ਨੂੰ, ਜੀਵਤ ਚਰਚ ਤੁਸੀਂ ਜੇ। ਕਈਆਂ ਨੂੰ ਪਤਾ ਨਹੀਂ ਆ, ਕਹਿ ਦਿੰਦੇ ਜੀਵਤ ਚਰਚ ਚੱਲੇ ਆ। ਜੀਵਤ ਚਰਚ ਕੌਣ ਆ? ਤੁਸੀਂ ਜੀ ਜਿਹੜੀਆਂ ਚੱਲਦੀਆਂ ਫਿਰਦੀਆਂ ਰੂਹਾਂ ਜੇ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਤੁਸੀਂ ਜੇ ਚੱਲਦੇ ਫਿਰਦੇ ਚੱਲਦੀਆਂ ਫਿਰਦੀਆਂ ਰੂਹਾਂ, ਤੁਸੀਂ ਜੇ ਜੀਵਤ ਚਰਚ ਆ। ਤੇ ਮੁਰਦਾ ਪਰਮੇਸ਼ਵਰ ਦਾ ਕਦੀ ਵੀ ਧੰਨਵਾਦ ਕਰ ਸਕਦਾ? ਮੁਰਦੇ ਯਹੋਵਾ ਦਾ ਧੰਨਵਾਦ ਨਹੀਂ ਕਰ ਸਕਦੇ। ਕਹਿੰਦਾ ਸਾਡਾ ਸੁਭਾਅ ਉਹ ਸੁਭਾਅ ਹੋਵੇ ਜਿਹੜਾ ਯਿਸੂ ਮਸੀਹ ਦਾ ਸੁਭਾਅ ਸੀ। ਕਹਿੰਦਾ ਉਹਦਾ ਸੁਭਾਅ ਸੀ ਕਿਸੇ ਨਾਲ ਵਲ ਛਲ ਕਰਦਾ, ਉਹਦਾ ਸੁਭਾਅ ਸੀ ਗਾਲਾਂ ਖਾ ਕੇ ਵੀ ਕਿਸੇ ਨੂੰ ਗਾਲ ਦਿੰਦਾ, ਨਿੰਦਿਆ ਕਰਵਾ ਕੇ ਵੀ ਕਿਸੇ ਦੀ ਨਿੰਦਿਆ ਨਹੀਂ ਕਰਦਾ। ਉਹਦਾ ਸੁਭਾਅ ਸੀ। ਉਹਦਾ ਹੋਰ ਵੀ ਸੁਭਾਅ ਵੇਖੀਏ ਯਿਸੂ ਮਸੀਹ ਦਾ। ਲੂਕਾ ਦੀ ਅੰਜੀਲ ਉਹਦਾ ਤੇਈ ਅਧਿਆਇ ਤੇ ਚੌਂਤੀ ਆਇਤ ਵਿੱਚ ਵੇਖੀਏ ਯਿਸੂ ਮਸੀਹ ਦਾ ਸੁਭਾਅ। ਅੱਜ ਆਪਣੇ ਸੁਭਾਅ ਵੱਲ ਵੇਖੀਏ, ਤੁਹਾਡਾ ਸੁਭਾਅ ਕਿਹੋ ਜਿਹਾ ਹੈ? ਤੁਹਾਡਾ ਸੁਭਾਅ ਕਿਤੇ ਘਰ ਨੂੰ ਬਰਬਾਦ ਤੇ ਨਹੀਂ ਕਰ ਰਿਹਾ? ਤੁਹਾਡਾ ਸੁਭਾਅ ਕਿਸੇ ਦੇ ਭਵਿੱਖ ਨੂੰ ਖਰਾਬ ਤੇ ਨਹੀਂ ਕਰ ਰਿਹਾ? ਤੁਹਾਡਾ ਸੁਭਾਅ ਕਿਤੇ ਗੁਆਂਢ ਮੱਥੇ ਨੂੰ ਖਰਾਬ ਤੇ ਨਹੀਂ ਕਰ ਰਿਹਾ? ਸੁਭਾਅ ਮੰਨਦੇ ਕਿਹਨੂੰ ਆ? ਕਿਹਨੂੰ ਮੰਨਦੇ ਜੇ? ਹਾਂਜੀ, ਸਾਹਮਣੇ ਕੇ ਬੋਲਦੀ, ਕਿਹਨੂੰ ਮੰਨਦੇ ਜੇ? ਹਾਂਜੀ, ਤੇ ਤੋਬਾ ਕੀਤੀ ਹੈ ਤੇ ਸਾਡਾ ਸੁਭਾਅ ਕਿਹੋ ਜਿਹਾ ਹੋਣਾ ਚਾਹੀਦਾ, ਹਨਾ? ਮਾਫ ਕਰਿਓ, ਕਈਆਂ ਤੋਬਾ ਕਰਕੇ ਵੀ ਤਮਾਕੂ ਲਾਉਣੇ ਸ਼ੁਰੂ ਕੀਤੇ ਸੀ, ਨਸ਼ਾ ਕਰਨਾ ਫੇਰ ਸ਼ੁਰੂ ਕਰ ਦਿੱਤਾ। ਪ੍ਰਭੂ ਦੀ ਬਾਣੀ ਕਹਿ ਰਹੀ, ਜਿਹੜਾ ਮੇਰੀ ਇਸ ਹੈਕਲ ਦਾ ਨਾਸ਼ ਕਰੇਗਾ, ਮੈਂ ਉਹਦਾ ਕੀ ਕਰ ਦਿਆਂਗਾ? ਨਾਸ਼ ਹੋਣ ਲੱਗਿਆ ਸਮਾਂ ਨਹੀਂ ਲੱਗਣਾ, ਨਾਸ਼ ਹੋਣ ਲੱਗਿਆ ਸਮਾਂ ਨਹੀਂ ਲੱਗਣਾ, ਵਕਤ ਬਦਲਣ ਲੱਗਿਆ ਕੋਈ ਸਮਾਂ ਨਹੀਂ ਲੱਗਦਾ। ਮੈਂ ਆਪਣੇ ਜੀਵਨ ਦੇ ਵਿੱਚ ਬੜੇ ਵਕਤ ਵੇਖੇ ਬਦਲਦੇ, ਚੰਗੇ ਵੀ ਆਏ ਤੇ ਮਾੜੇ ਵੀ। ਵਕਤ ਬਦਲਣ ਲੱਗਿਆ ਸਮਾਂ ਨਹੀਂ ਲੱਗਦਾ। ਅੱਜ ਆਪਣੇ ਸੁਭਾਅ ਨੂੰ ਵੇਖੀਏ, ਜਾਣ ਬੁੱਝ ਕੇ ਗੁਨਾਹ ਕਹਿ ਦਿੰਦੇ ਚੋਰੀ ਚੋਰੀ। ਤੇ ਬਾਣੀ ਜੋ ਹਜੇ ਹੁਣੇ ਰੱਬ ਦੇ ਦਾਸ ਨੇ ਕਹਾਉਤਾਂ ਦੀ ਪੁਸਤਕ ਪੰਦਰਾਂ ਅਧਿਆਇ ਵਿੱਚੋਂ ਦੱਸਿਆ ਸੀ, ਪਰਮੇਸ਼ਵਰ ਦੀਆਂ ਅੱਖੀਆਂ ਸਭਣੀ ਥਾਈਂ ਭਲੇ ਤੇ ਬੁਰੇ ਨੂੰ, ਪਰ ਉਹਨਾਂ ਨੂੰ ਫੇਰ ਨਹੀਂ ਲੱਗਣੀ। ਉਹਨਾਂ ਫੇਰ ਉਹ ਜਾ ਕੇ ਕੰਮ ਕਰਨਾ, ਕਿਉਂਕਿ ਉਹਨਾਂ ਦਾ ਸੁਭਾਅ ਕਿਹੋ ਜਿਹਾ ਸੁਭਾਅ ਆ? ਸ਼ੈਤਾਨ ਵਾਲਾ। ਸ਼ੈਤਾਨ ਕਦੀ ਵੀ ਆਪਣੇ ਮਨ ਨੂੰ ਬਦਲਣਾ ਚਾਹੁੰਦਾ। ਸਾਡਾ ਉਹ ਸੁਭਾਅ ਹੋਵੇ ਜਿਹੜਾ ਸੁਭਾਅ ਕਹਿੰਦਾ ਸੀ, ਸਾਹਮਣੇ ਕੇ ਬੋਲਦੀ ਹੈ, ਜਿਹੜਾ ਕਹਿੰਦਾ ਸੁਭਾਅ ਸੀ, ਯਿਸੂ ਦਾ ਸੁਭਾਅ ਸੀ। ਯਿਸੂ ਦਾ ਸੁਭਾਅ ਵੇਖੀਏ, ਉਹ ਕਿਸੇ ਨਾਲ ਵਲ ਛਲ ਕਰਦਾ, ਉਹ ਗਾਲੀਆਂ ਖਾ ਕੇ ਵੀ ਗਾਲਾਂ ਦਿੰਦਾ, ਉਹ ਨਿੰਦਿਆ ਕਰਵਾ ਕੇ ਵੀ ਕਿਸੇ ਦੀ ਨਿੰਦਿਆ ਕਰਦਾ ਨਹੀਂ ਕਰਦਾ। ਉਹਦਾ ਸੁਭਾਅ ਵੇਖੀਏ ਕਿਹੋ ਜਿਹਾ ਸੀ। ਬਾਣੀ ਨੂੰ ਪੜ੍ਹ ਕੇ ਵੇਖਦੇ ਆ।
ਤਦ ਯਿਸੂ ਨੇ ਆਖਿਆ, ਹੇ ਪਿਤਾ, ਉਹਨਾਂ ਨੂੰ ਮਾਫ ਕਰ।
ਤਦ ਯਿਸੂ ਨੇ ਆਖਿਆ, ਹੇ ਪਿਤਾ, ਉਹਨਾਂ ਨੂੰ ਕੀ ਕਰਦੇ? ਇਹ ਕਿਹਦਾ ਸੁਭਾਅ ਆ? ਇਹ ਸਾਹਮਣੇ ਕੇ ਬੋਲਦੀ ਹੈ, ਸੁਭਾਅ ਕਿਹਦਾ ਆ? ਮਾਫ ਕਰਨ ਵਾਲਾ ਸੁਭਾਅ ਕਿਹਦਾ ਆ? ਹਾਂਜੀ, ਤੇ ਜੇ ਕਿਸੇ ਕੋਲ ਗਲਤੀ ਹੋ ਗਈ ਤੇ ਕੋਈ ਮਾਫ ਕਰਦਾ? ਉਸ ਤਰ੍ਹਾਂ ਕਿਹਨੂੰ ਮੰਨਦੇ ਆ?
ਹਾਂਜੀ, ਕਿਸੇ ਨੇ ਗਲਤੀ ਕਰ ਦਿੱਤੀ ਆ ਨਾ, ਸਭ ਤੋਂ ਵੱਡੀ ਗਲਤੀ ਉਸ ਸਮੇਂ ਕੀਤੀ। ਯਿਸੂ ਮਸੀਹ ਨੇ ਕੋਈ ਗੁਨਾਹ ਨਹੀਂ ਕੀਤਾ, ਉਹਦੇ ਹੱਥਾਂ ਪੈਰਾਂ 'ਚ ਕਿੱਲ ਠੋਕ ਤੇ, ਆ ਸਿਰ ਤੇ ਕੰਡਿਆਂ ਦਾ ਤਾਜ ਰੱਖਿਆ, ਉਨਤਾਲੀ ਕੋਰੜੇ ਮਾਰਿਆ, ਮੂੰਹ ਤੇ ਥੁੱਕਿਆ, ਦਾੜ੍ਹੀ ਪੁੱਟੀ, ਨਿੰਦਿਆ ਕੀਤੀ ਆ, ਫਿਰ ਵੀ ਉਹਦਾ ਸੁਭਾਅ ਵੇਖੀਏ, ਉਹਨੇ ਫਿਰ ਵੀ ਕਿਹਾ, ਪਿਤਾ ਇਹਨਾਂ ਨੂੰ ਕੀ ਕਰਦੇ? ਸੁਭਾਅ ਕਿਹੋ ਜਿਹਾ ਹੋਣਾ ਚਾਹੀਦਾ ਸਾਡਾ ਫਿਰ? ਇਹੋ ਜਿਹਾ ਕਿ ਜਾਂ ਗੁੱਸੇ ਵਾਲਾ? ਬੱਲੇ ਤੇਰੇ, ਇੱਕ ਕੀਤੀ ਤੇ ਚਾਰ ਕੀਤੀਆਂ ਨਾ ਨਾ ਤੇ ਫਾਇਦਾ ਕੀ ਧਰਤੀ ਤੇ ਜਿਊਣ ਦਾ? ਬਾਣੀ ਕੀ ਕਹਿ ਰਹੀ ਆ? ਉਹ ਤੁਹਾਡਾ ਸੁਭਾਅ ਹੋਵੇ ਜਿਹੜਾ ਕਿਹਦਾ ਸੁਭਾਅ ਸੀ? ਯਿਸੂ ਮਸੀਹ ਦਾ। ਯਿਸੂ ਮਸੀਹ ਨੇ ਬਹੁਤ ਕੁਝ ਸਹਿਆ, ਬਹੁਤ ਦੁੱਖ ਸਹਿਆ, ਮੁਸੀਬਤਾਂ ਸਹੀਆਂ, ਫਿਰ ਵੀ ਉਹਨੇ ਕਿਹਾ, ਹੇ ਪਿਤਾ ਇਹਨਾਂ ਨੂੰ ਕੀ ਕਰਦੇ? ਤੇ ਸਾਡਾ ਇਹੋ ਜਿਹਾ ਸੁਭਾਅ ਹੈਗਾ ਬਈ? ਹਾਂਜੀ, ਬੋਲ ਦਈਏ ਇੱਕ ਵਾਰੀ, ਸਾਡਾ ਇਹੋ ਜਿਹਾ ਸੁਭਾਅ ਹੈਗਾ ਆ? ਤੇ ਸਾਡਾ ਕਿਹੋ ਜਿਹਾ ਸੁਭਾਅ ਹੋਣਾ ਚਾਹੀਦਾ? ਸੰਤ ਪੌਲੁਸ ਫਿਲਿੱਪੀਆਂ ਦੀ ਕਲੀਸਿਆ ਨੂੰ ਸਿਖਾਉਂਦਾ ਆ, ਕਹਿੰਦਾ ਤੁਹਾਡਾ ਉਹ ਸੁਭਾਅ ਹੋਵੇ ਜਿਹੜਾ ਪ੍ਰਭੂ ਕਹਿੰਦਾ ਤੁਹਾਡਾ ਉਹ। ਤੇ ਅਸੀਂ ਗੁੱਸਾ ਕਰ ਵੀ ਲੈਨੇ ਆ, ਪਰ ਬਾਣੀ ਤਾਂ ਕਹਿੰਦੀ ਗੁੱਸਾ ਤਾਂ ਕਰ ਪਰ ਪਾਪ। ਇਹ ਸੁਭਾਅ ਕਹਿੰਦਾ ਆ। ਉਹ ਗੁੱਸਾ, ਯਿਸੂ ਮਸੀਹ ਨੇ ਗੁੱਸਾ ਕੀਤਾ ਕੀਤਾ ਯਰੂਸ਼ਲਮ ਦੀ ਹੈਕਲ ਵਿੱਚ ਗਿਆ, ਉਹਨੂੰ ਗੁੱਸਾ ਆਇਆ, ਉਹਨੇ ਇੱਕ ਕੋਟਲਾ ਬਣਾਇਆ, ਬਣਾ ਕੇ ਤੇ ਜਿਹੜੇ ਉੱਥੇ ਵਣਜ ਵਪਾਰ ਚਰਚ ਦੇ ਵਿੱਚ ਕਰਦੇ ਸਨ, ਵਣਜ ਵਪਾਰ ਕਰਦੇ, ਕਬੂਤਰ ਵੇਚਦੇ, ਕਈ ਕੁਝ ਕਰਦੇ ਸਨ, ਉਹਨਾਂ ਨੂੰ ਉਹਨੇ ਮਾਰ ਕੇ ਤੇ ਕੀ ਕੀਤਾ? ਉਹਨੇ ਗੁੱਸਾ ਕੀਤਾ ਪਰ ਪਾਪ ਕੀਤਾ। ਉਹਨੇ ਤਾਂ ਕੀਤਾ ਤਾਂ ਜੋ ਰੂਹਾਂ ਬਚਾਈਆਂ। ਉਹਨੇ ਕਿਹਾ, ਮੇਰੇ ਪਿਤਾ ਦੀ ਇਸ ਘਰ ਨੂੰ ਤੁਸੀਂ ਗੈਰਤਾਂ ਦੀ ਮੰਡੀ ਬਣਾ। ਕਹਿੰਦਾ ਗੈਰਤ ਬਣਾ ਦਿੱਤਾ ਇਹਨੂੰ, ਪਿਤਾ ਦੇ ਘਰ ਨੂੰ ਨੇ ਐਵੇਂ ਬਣਾ ਦਿੱਤਾ, ਵਣਜ ਵਪਾਰ ਵਾਲਾ ਘਰ ਬਣਾਤਾ। ਉਹਦਾ ਸੁਭਾਅ ਸੀ ਕਿਸੇ ਨੂੰ ਬਚਾਉਣ ਵਾਲਾ। ਅੱਜ ਪਿਆਰੇ ਬਾਰ-ਬਾਰ ਰਿਪੀਟ ਕਰ ਰਿਹਾ ਮੈਂ, ਇਸ ਕਰਕੇ ਰਿਪੀਟ ਕਰ ਰਿਹਾ ਵੀ ਆਪਣੇ ਸੁਭਾਅ ਵੱਲ ਝਾਤੀ ਮਾਰੀਏ। ਮੇਰਾ ਹੀ ਸੁਭਾਅ ਕਿਉਂ ਬਾਰ-ਬਾਰ ਖਰਾਬ ਹੁੰਦਾ ਹੈ? ਮੇਰਾ ਹੀ ਸੁਭਾਅ ਕਿਉਂ ਕਿਸੇ ਨੂੰ ਨਾਸ਼ ਕਰਨ ਤੇ ਤੁਲਿਆ ਹੈ? ਮੇਰਾ ਹੀ ਸੁਭਾਅ ਕਿਸੇ ਦੇ ਭਵਿੱਖ ਨੂੰ ਖਰਾਬ ਕਰਨ ਵਾਸਤੇ ਤੁਲਿਆ? ਮੇਰਾ ਹੀ ਸੁਭਾਅ ਕਿਉਂ? ਕਿਉਂਕਿ ਇਹ ਤੇਰਾ ਆ। ਜਿੱਥੇ ਯਿਸੂ ਹੁੰਦਾ ਉੱਥੇ ਗੁਨਾਹ ਨਹੀਂ ਹੁੰਦਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਜਿਨ੍ਹਾਂ ਦੀਆਂ ਬਾਹਾਂ ਬਾਹਾਂ ਖੜੀਆਂ ਕਰਕੇ ਵੀ ਬੋਲ ਸਕਦੇ, ਹਾਲੇਲੂਇਆ, ਹਾਲੇਲੂਇਆ। ਸਾਡਾ ਕਿਹੋ ਜਿਹਾ ਸੁਭਾਅ ਹੋਵੇ? ਸਾਹਮਣੇ ਕੇ ਬੋਲ ਦਈਏ, ਕਿਹੋ ਜਿਹਾ ਸੁਭਾਅ ਹੋਵੇ? ਜਿਹੋ ਜਿਹਾ ਯਿਸੂ ਮਸੀਹ ਦਾ ਸੀ। ਯਿਸੂ ਮਸੀਹ ਦਾ ਸੁਭਾਅ ਸੀ ਕਿਸੇ ਨਾਲ ਵਲ ਛਲ ਕਰਦਾ, ਗਾਲੀਆਂ ਖਾ ਕੇ ਵੀ ਗਾਲਾਂ ਦਿੰਦਾ, ਹਾਂ, ਨਿੰਦਿਆ ਕਰਵਾ ਕੇ ਵੀ ਨਿੰਦਿਆ ਨਹੀਂ ਕਰਦਾ। ਉਹਦੇ ਉੱਤੇ ਤਸ਼ੱਦਦ ਢਹਿ ਗਏ ਆ, ਫਿਰ ਵੀ ਉਹਨੇ ਕਿਹਾ ਇਹਨਾਂ ਨੂੰ ਕੀ ਕਰਦੇ? ਪਰ ਜੇਕਰ ਕਿਸੇ ਨੇ ਕੋਈ ਗਲਤੀ ਗੁਨਾਹ ਕਰ ਦਿੱਤੀ ਹੋਵੇ ਨਾ, ਕੋਈ ਹੱਥ ਵੀ ਜੋੜੇ, ਭਾਈ ਜੀ ਮੈਨੂੰ ਕੀ ਕਰਦੇ ਹੋ? ਨਾ ਜੀ ਨਾ, ਮਾਫ ਇਹਨਾਂ। ਯਿਸੂ ਮਸੀਹ ਨੂੰ ਵੀ ਉਸ ਵਕਤ ਕਹਿੰਦੇ ਸੀ ਲੋਕ, ਉਹਨੇ ਕਹਿੰਦਾ ਸੀ, ਪਿਲਾਤੁਸ ਕਹਿੰਦਾ ਸੀ, ਕਹਿੰਦੇ ਤੇ ਮੈਂ ਇਹਦੇ ਅੰਦਰ ਕੋਈ ਗੁਨਾਹ ਨਹੀਂ ਵੇਖਿਆ, ਇਹਦੇ ਅੰਦਰ ਕੋਈ ਪਾਪ ਨਹੀਂ ਵੇਖਿਆ। ਪਰ ਉਹ ਲੋਕ ਕਹਿੰਦੇ ਸੀ ਇਹਨੂੰ ਕੀ ਦਿਓ, ਇਹਨੂੰ ਕੀ ਦਿਓ। ਮਾਫ ਕਰਨ ਵਾਲਾ ਜੀਵਨ ਉਹਨਾਂ ਵਿੱਚ ਹੈਗਾ? ਮਾਫ ਕਰਨ ਵਾਲਾ ਜੀਵਨ ਯਿਸੂ ਮਸੀਹ ਵਿੱਚ ਸੀ। ਤੇ ਅੱਜ ਜਿਹੜਾ ਤੋਬਾ ਕਰ ਲੈਂਦਾ, ਜਿਹੜਾ ਬਪਤਿਸਮਾ ਲੈ ਲੈਂਦਾ, ਉਹਦਾ ਸੁਭਾਅ ਵੀ ਯਿਸੂ ਮਸੀਹ ਦੇ ਸੁਭਾਅ ਜਿਹਾ ਹੋਣਾ। ਬਹੁਤ ਵਾਰ ਗੁੱਸਾ ਆ ਜਾਂਦਾ, ਗੁੱਸਾ ਆ ਜਾਂਦਾ, ਪਰ ਗੁੱਸਾ ਟਲਦਾ। ਬਾਣੀ ਕਹਿ ਰਹੀ ਆ, ਕਹਿੰਦਾ ਨਰਮ ਨੂੰ ਜਵਾਬ ਗੁੱਸੇ ਨੂੰ ਕੀ ਕਰ ਦਿੰਦਾ ਹੈ? ਠੰਡਾ। ਇਹਦਾ ਸੁਭਾਅ, ਯਿਸੂ ਮਸੀਹ ਦਾ ਸੁਭਾਅ ਕੈਸਾ ਸੀ? ਵਧੀਆ। ਯਿਸੂ ਮਸੀਹ ਨੇ ਮਾਫ ਕੀਤਾ। ਆਓ ਪਿਆਰੋ, ਮਾਫੀ ਦੇ ਬਾਰੇ ਵੀ ਜ਼ਿਕਰ ਕਰਕੇ ਵੇਖਦੇ ਹਾਂ ਬਾਣੀ ਕੀ ਕੁਝ ਕਹਿ ਰਹੀ ਆ। ਕੁਲਸੀਆਂ ਦੀ ਪੱਤਰੀ ਉਹਦਾ ਤਿੰਨ ਅਧਿਆਇ ਤੇ ਤੇਰਾਂ ਆਇਤ ਆ। ਯਿਸੂ ਮਸੀਹ ਦੇ ਸੁਭਾਅ ਨੂੰ ਅਸੀਂ ਸੁਣਿਆ ਤੇ ਇਹਨੂੰ ਮਹਿਸੂਸ ਕਰੀਏ, ਇਹਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਜਾਈਏ। ਮੈਂ ਤੋਬਾ ਕੀਤੀ ਆ, ਮੈਂ ਬਪਤਿਸਮਾ ਲਿਆ ਆ, ਮੈਂ ਯਿਸੂ ਮਸੀਹ ਦਾ ਇਕਰਾਰ ਕੀਤਾ, ਮੈਂ ਪੁਰਾਣੇ ਜੀਵਨ ਨੂੰ ਛੱਡ ਕੇ ਮੈਂ ਤੇਰੇ ਮਗਰ ਚੱਲਾਂਗਾ। ਮੱਤੀ ਦੀ ਅੰਜੀਲ ਉਹਦਾ ਸੋਲਾਂ ਅਧਿਆਇ ਵਿੱਚ ਦੱਸਿਆ, ਜਿਹੜਾ ਕਹਿੰਦਾ ਮੇਰੇ ਮਗਰ ਹੋ ਕੇ ਚੱਲਣਾ ਚਾਹੁੰਦਾ ਆ, ਉਹ ਆਪਣੀ ਸਲੀਬ ਚੁੱਕ ਕੇ ਉਹ ਮੇਰੇ ਪਿੱਛੇ ਹੋ ਕੇ ਕੀ ਕਰੇ? ਆਪਣੇ ਸੁਭਾਅ ਨੂੰ ਕਹਿੰਦਾ ਕੀ ਕਰ ਲਵੇ? ਕਹਿੰਦਾ ਆਪਣੀ ਸਲੀਬ ਚੁੱਕ ਕੇ ਉਹ ਮੇਰੇ ਪਿੱਛੇ ਹੋ ਕੇ ਕੀ ਕਰੇ? ਅੱਜ ਕਿਸ ਤਰ੍ਹਾਂ ਦਾ ਸਾਡਾ ਸੁਭਾਅ ਆ? ਅੱਜ ਵੇਖੀਏ, ਵਕਤ ਬੀਤ ਗਿਆ, ਸਮਾਂ ਬੀਤ ਗਿਆ, ਪਰ ਸਮਝ ਆਈ? ਤਾਂ ਹੀ ਤਾਂ ਯਿਸੂ ਮਸੀਹ ਕਹਿੰਦਾ ਸੱਦੇ ਹੋਏ ਤਾਂ ਬਹੁਤ ਹੈ, ਫਿਰ ਚੁਣੇ ਹੋਏ ਕਿਤੇ ਵੇਖੀਏ, ਕਿਤੇ ਥੋੜਿਆਂ ਦੀ ਚੋਣ ਵਿੱਚ ਨਾ ਆਈਏ। ਸੱਦਾ ਸੱਦਾ ਸਾਰੇ ਸੰਸਾਰ ਨੂੰ ਹੀ ਆ, ਸੱਦਾ ਸਾਰੇ ਸੰਸਾਰ ਨੂੰ ਹੀ ਆ, ਪਰ ਚੋਣ ਵਿਰਲਿਆਂ ਵਿਰਲਿਆਂ ਦੀ ਹੋਣੀ ਹੈ, ਜਿਨ੍ਹਾਂ ਦੇ ਜੀਵਨ ਵਿੱਚ ਇਹ ਵਚਨ ਸਹੀ ਢੰਗ ਨਾਲ ਬੈਠ। ਸਾਡਾ ਸੁਭਾਅ ਕਿਹੋ ਜਿਹਾ ਹੋਣਾ ਚਾਹੀਦਾ? ਸਭ ਮਿਲ ਕੇ ਬੋਲਾਂਗੇ, ਫਿਰ ਅੱਗੇ ਵਧਦੇ ਆ। ਹਾਂਜੀ, ਭੈਣਾਂ ਵੀ ਰਲ ਕੇ ਬੋਲਣ, ਭੈਣਾਂ ਵੀ। ਹਾਂਜੀ, ਕਿਹੋ ਜਿਹਾ ਸੁਭਾਅ, ਕਿਹੋ ਜਿਹਾ ਸੁਭਾਅ? ਪ੍ਰਭੂ ਯਿਸੂ ਮਸੀਹ ਗਾਲਾਂ ਕੱਢਦਾ ਸੀ, ਗੁੱਸਾ ਕਰਦਾ ਸੀ, ਨਿੰਦਿਆ ਕਰਦਾ ਸੀ, ਈਰਖਾ ਕਰਦਾ ਸੀ, ਵੈਰ ਕਰਦਾ ਸੀ, ਧੜੇਬਾਜ਼ੀ ਕਰਦਾ ਸੀ? ਕੀ ਗਾ ਮੇਰੇ ਵੀਰੋ, ਕੀ ਉਹਦਾ ਸੁਭਾਅ ਕਿਹੋ ਜਿਹਾ ਸੀ? ਉਹ ਵੰਸ਼ਾ ਕਰਦਾ ਸੀ, ਗਾਲਾਂ ਖਾ ਕੇ ਗਾਲਾਂ ਦਿੰਦਾ ਸੀ, ਨਿੰਦਿਆ ਕਰਦਾ ਸੀ? ਉਹਨੇ ਨਿੰਦਿਆ ਕਰਵਾ ਕੇ ਵੀ ਫਿਰ ਵੀ ਸਭਨਾਂ ਨੂੰ ਕੀ ਕੀਤਾ? ਕੀ ਕੀਤਾ ਜੀ? ਮਾਫ। ਇਹ ਸੁਭਾਅ ਕਹਿੰਦਾ ਆ? ਪ੍ਰਭੂ ਯਿਸੂ ਮਸੀਹ ਦਾ ਸੁਭਾਅ ਆ। ਬਾਣੀ ਕੀ ਕੁਝ ਕਹਿ ਰਹੀ ਆ ਮਾਫੀ ਦੇ ਬਾਰੇ, ਬੜੇ ਗੌਰ ਦੇ ਕੇ ਸੁਣਦੇ ਆ। ਹਾਂਜੀ,
ਅਤੇ ਜੇ ਕੋਈ ਕਿਸੇ ਉੱਤੇ ਗਿਲਾ ਰੱਖਦਾ ਹੋਵੇ।
ਕਹਿੰਦਾ ਜੇ ਕੋਈ ਕਿਸੇ ਤੇ ਗੁੱਸਾ ਗਿਲਾ ਰੱਖਦਾ ਹੋਵੇ, ਕਿਸੇ।
ਨੇ ਇੱਕ ਦੂਜੇ ਤੋਂ ਨੱਕ ਮੂੰਹ ਵਟਿਆ ਹੋਵੇ, ਤੇ ਜੇ ਤੇ ਮੰਨਦੇ ਆ ਮਸੀਹ ਨੂੰ, ਜੇ ਤੇ ਮੰਨਦੇ ਆ ਯਿਸੂ ਮਸੀਹ ਨੂੰ, ਤੇ ਬਾਣੀ ਕੀ ਕੁਝ ਕਹਿ ਰਹੀ ਮਾਫੀ ਦੇ ਬਾਰੇ? ਹਾਂਜੀ, ਦੁਬਾਰਾ ਰਿਪੀਟ ਕਰਦੇ ਆ।
ਅਤੇ ਜੇ ਕੋਈ ਕਿਸੇ ਉੱਤੇ
ਅਤੇ ਜੇਕਰ ਕੋਈ ਕਿਸੇ ਉੱਤੇ ਗਿਲਾ, ਗੁੱਸਾ, ਗਿਲਾ ਰੱਖਦਾ ਹੋਵੇ,
ਗਿਲਾ ਰੱਖਦਾ ਹੋਵੇ, ਤਾਂ ਇੱਕ ਦੂਜੇ ਦੀ ਸਹਿ ਲਵੋ
ਅਤੇ ਇੱਕ ਦੂਸਰੇ ਦੀ ਸਹਿ ਲਵੇ,
ਅਤੇ ਇੱਕ ਦੂਜੇ ਨੂੰ ਮਾਫ ਕਰ ਦੇਵੋ।
ਇੱਕ ਦੂਜੇ ਨੂੰ ਕੀ ਕਰੋ? ਹੈਗੀ ਇੰਨੀ ਹਿੰਮਤ? ਹਾਂਜੀ, ਹੈਗਾ ਏਡਾ ਦਿਲ ਕਿ ਇਹਨੇ ਗੁਨਾਹ ਕੀਤਾ ਹੋਵੇ ਤੇ ਉਹਨੂੰ ਕੀ ਕਰ ਦਈਏ? ਹੈ ਵੀ ਏਡਾ ਦਿਲ ਹਨਾ? ਹਾਂਜੀ, ਕਿੱਥੇ ਏਡਾ ਦਿਲ ਲੱਭਣਾ ਭਾਈ? ਇਹ ਯਿਸੂ ਮਸੀਹ ਦਾ ਹੀ ਜਾਪਦਾ। ਸਭ ਬੋਲਣ ਹਾਲੇਲੂਇਆ। ਚੇਲੇ ਕਹਿੰਦੇ ਆ, ਹਾਂਜੀ, ਚੇਲੇ ਕਹਿੰਦੇ ਆ, ਯਿਸੂ ਮਸੀਹ ਨੇ ਕਿਹਾ ਮੂੰਹ ਤੋਂ ਪ੍ਰਭੂ ਪ੍ਰਭੂ ਕਹਿੰਦੇ ਨੇ, ਪਰ ਜੋ ਕੁਝ ਕਹਿੰਦਾ ਮੈਂ ਕਹਿੰਦਾ ਸੋ ਤੁਸੀਂ ਕਰਦੇ ਨਹੀਂ ਗੇ। ਗੁਰੂ ਤੇ ਚੇਲਾ ਕਹਿੰਦੇ ਆ ਨਾ ਜੰਗਲ ਵਿੱਚ ਚਲੇ ਗਏ, ਗੁਰੂ ਤੇ ਚੇਲਾ ਜੰਗਲ ਵਿੱਚ ਚਲੇ ਗਏ, ਤੇ ਜੰਗਲ ਵਿੱਚ ਜਾਂਦੇ ਆ ਭਾਈ ਉਹਨਾਂ ਕੀ ਝੌਂਪੜੀ ਤਿਆਰ ਕਰ ਲਈ। ਕਹਿੰਦੇ ਆ ਵੀ ਮੌਸਮ ਵੇਖ ਕੇ ਤੇ ਝੌਂਪੜੀ ਤਿਆਰ ਕਰ ਲਈ ਆ, ਤੇ ਝੌਂਪੜੀ ਤਿਆਰ ਕਰ ਲਈ ਆ, ਕਾਨੇ ਕੂਨੇ ਚਾਰ ਭਾਈ ਪਾ ਲਏ ਆ ਉੱਤੇ। ਗੱਲ ਚੱਲਣ ਦੀ ਹੁਕਮ ਦੀ, ਮਾਫੀ ਦੀ, ਸੁਭਾਅ ਦੀ। ਕਹਿੰਦੇ ਆ ਕਾਨੇ ਪਾਲੇ ਤੇ ਚੇਲੇ ਨੂੰ ਕਹਿਣ ਲੱਗਾ, ਕਹਿੰਦਾ ਇੰਜ ਕਰ ਹੁਣ ਬਰਸਾਤ ਹੋਣ ਹੀ ਵਾਲੀ ਆ, ਮੌਸਮ ਵੇਖ ਕੇ ਕਹਿੰਦਾ ਬਰਸਾਤ ਹੋਣ ਵਾਲੀ, ਇੰਜ ਕਰ ਹੁਣ ਕਿਤੇ ਥੋੜੀ ਜਿਹੀ ਮਿੱਟੀ ਆਪਾਂ ਗੋ ਕੇ ਤੇ ਕਿਤੇ ਉੱਤੇ ਕੀ ਦੇ ਲਈਏ, ਲੈ ਦੇ ਲਈਏ। ਤੇ ਅੱਗੋਂ ਚੇਲਾ ਕਹਿਣ ਲੱਗਾ, ਕਹਿੰਦਾ ਨਹੀਂ ਗੁਰੂ ਜੀ, ਜੇ ਮੈਂ ਉੱਤੇ ਚੜਿਆ ਤੇ ਤੁਸੀਂ ਤੁਹਾਡਾ ਤੇ ਸਿਰ ਆ ਥੱਲੇ। ਕਹਿੰਦਾ ਤੁਹਾਡਾ ਸਿਰ ਆ ਥੱਲੇ, ਤੇ ਕਹਿੰਦਾ ਮੇਰੇ ਕੋਲ ਤੇ ਵੱਡਾ ਕੀ ਹੋ ਜਾਣਾ ਆ ਗੁਨਾਹ, ਮੈਂ ਨਹੀਂ ਗੁਨਾਹ ਕਰਨਾ ਚਾਹੁੰਦਾ। ਕਹਿੰਦਾ ਤੂੰ ਨਾ ਕਰ ਭਈ, ਤੂੰ ਬਹਿ, ਮੈਂ ਚੜਦਾ ਉੱਤੇ, ਮੈਂ ਲੈ ਦੇਤਾ ਭਾਈ। ਆ ਗਿਆ, ਉਹਨੇ ਕਿਹਾ ਜਾ ਵੀ ਹੁਣ ਇੰਜ ਕਰ, ਜਾ ਭਈ ਮੌਸਮ ਉਹ ਜਿਹਾ, ਜਾ ਚਾਰ ਲੱਕੜਾਂ ਹੀ ਚੋ- ਚੁੱਕ ਕੇ ਲਾਇਆ। ਕਹਿੰਦਾ ਨਹੀਂ ਗੁਰੂ ਜੀ, ਜੇ ਮੈਂ ਐਨ ਨੂੰ ਗਿਆ ਨਾ ਤੇ ਮੇਰੀ ਤੇ ਪਿੱਠ ਤੁਹਾਡੇ ਵੱਲ ਹੋ ਜਾਣੀ ਆ, ਤੇ ਮੇਰੇ ਕੋਲ ਕਦੇ ਗੁਨਾਹ ਨਾ ਹੋਊਗਾ। ਕਹਿੰਦਾ ਇਹ ਵੀ ਗੁਨਾਹ ਤੂੰ ਨਾ ਕਰ, ਮੈਂ ਆਪੇ ਹੀ ਚਲੇ ਜਾਣਾ। ਆਪੇ ਗਿਆ, ਚਾਰ ਲੱਕੜੀਆਂ ਚੁੱਕ ਕੇ ਤੇ ਲਾਇਆ। ਫਿਰ ਗੁਰੂ ਵਿਚਾਰੇ ਨੇ ਲੰਗਰ ਪ੍ਰਸ਼ਾਦਾ ਤਿਆਰ ਕਰ ਲਿਆ, ਭੋਜਨ ਬਣਾ ਲਿਆ। ਕਹਿੰਦਾ ਹੁਣ ਇੰਜ ਕਰ, ਹੁਣ ਭਾਈ ਭੋਜਨ ਹੀ ਖਾ ਲਾ। ਕਹਿੰਦਾ ਗੁਰੂ ਜੀ ਅੱਗੇ ਮੇਰੇ ਕੋਲ ਬੜੇ ਤਗੜੇ ਗੁਨਾਹ ਹੋ ਗਏ ਆ ਦੋ, ਪਹਿਲਾ ਵੀ ਹੁਕਮ ਤੋੜਦਾ, ਦੂਜਾ ਵੀ ਤੋੜਦਾ, ਤੇ ਇਹ ਹੁਣ ਰੋਟੀ ਵਾਲਾ ਟੁੱਟਣਾ, ਖਾਣ ਪੀਣ ਵਾਲਾ ਹੁਕਮ ਨਹੀਂ ਗਾ ਮੇਰੇ ਕੋਲ ਟੁੱਟਣਾ। ਤੇ ਵੇਖੀਏ ਕਿਤੇ ਖਾਣ ਪੀਣ ਵਾਲਾ ਹੁਕਮ ਨਾ ਉਹਦੇ ਨਾਲ ਨਾ ਬੱਝੇ ਰਹੀਏ, ਕੋਈ ਹੋਰ ਵੀ ਪਰਮੇਸ਼ਰ ਦੇ ਹੁਕਮ ਨੇ। ਤੇ ਬਾਣੀ ਦੱਸਦੀ ਆ ਹੁਕਮ ਮੰਨਣਾ ਕੁਰਬਾਨੀਆਂ ਚੜਾਉਣ ਨਾਲੋਂ ਕੀ ਆ। ਆਪਣਾ ਸੁਭਾਅ ਵੇਖੀਏ, ਆਪਣੇ ਸੁਭਾਅ ਨੂੰ ਚੇਂਜ ਕਰੀਏ। ਜੇ ਗੁੱਸੇ।
ਵਾਲਾ ਸੁਭਾਅ ਤੇ ਉਹਨੂੰ ਨਰਮ ਕਰੀਏ, ਜੇ ਕ੍ਰੋਧ ਵਾਲਾ ਸੁਭਾਅ ਤੇ ਨਰਮ ਕਰੀਏ, ਜੇ ਵਾਲਛਾਲ ਵਾਲਾ ਸੁਭਾਅ ਤੇ ਉਹਨੂੰ ਵੇਖੀਏ, ਜੇ ਨਿੰਦਿਆ ਵਾਲਾ ਸੁਭਾਅ ਤੇ ਉਹਨੂੰ ਵੇਖੀਏ, ਆਪਣੇ ਜੀਵਨ ਦੇ ਵਿੱਚ ਉਹ ਪਾਪ ਕੀ ਕਰੀਏ, ਹਨਾ? ਬਾਣੀ ਕੀ ਕਹਿ ਰਹੀ ਆ? ਕਹਿੰਦਾ ਜੇ ਕਿਸੇ ਦਾ ਕਿਸੇ ਉੱਤੇ ਗੁੱਸਾ ਗਿਲਾ ਹੋਵੇ ਤੇ ਉਹਨੂੰ ਕੀ ਕਰ ਦੇਵੇ? ਕਿਸ ਤਰ੍ਹਾਂ ਮਾਫ ਕਰ ਦੇਵੇ? ਦੁਬਾਰਾ ਪੜ੍ਹ ਲਿਓ, ਬਾਣੀ ਕੀ ਕੁਝ ਕਹਿ ਰਹੀ ਜੀ, ਪੜ੍ਹ ਦਿੰਦੇ, ਰਿਪੀਟ ਕਰਦੇ ਆ।
ਜੇ ਕੋਈ ਕਿਸੇ ਉੱਤੇ ਗਿਲਾ ਰੱਖਦਾ ਹੋਵੇ
ਜੇ ਕੋਈ ਕਿਸੇ ਉੱਤੇ ਗਿਲਾ ਰੱਖਦਾ ਹੋਵੇ, ਇੱਕ ਦੂਸਰੇ ਦੀ ਸਹਿ ਲਵੇ
ਤਾਂ ਇੱਕ ਦੂਜੇ ਦੀ ਸਹਿ ਲਵੋ ਅਤੇ ਇੱਕ ਦੂਜੇ ਨੂੰ ਮਾਫ ਕਰ ਦੇਵੋ,
ਅਤੇ ਇੱਕ ਦੂਜੇ ਨੂੰ ਮਾਫ ਕਰੋ। ਕਿਉਂ ਮਾਫ ਕਰੋ?
ਜਿਵੇਂ ਪ੍ਰਭੂ ਨੇ।
ਜਿਵੇਂ ਪ੍ਰਭੂ ਯਿਸੂ ਮਸੀਹ ਨੇ ਵੀ ਸਾਨੂੰ ਕੀ ਕੀਤਾ ਜੀ। ਉਹਦਾ ਸੁਭਾਅ ਕੀ ਸੀ? ਮਾਫ ਕਰਨ ਵਾਲਾ। ਲੂਕਾ ਦੀ ਇੰਜੀਲ ਤੇਈ ਅਧਿਆਇ ਚੌਂਤੀ ਆਇਤ ਵਿੱਚ ਪੜ੍ਹਿਆ, ਉਹਨੇ ਕਿਹਾ ਪਿਤਾ ਇਹਨਾਂ ਨੂੰ ਕੀ ਕਰਦੇ? ਉਹਦਾ ਸੁਭਾਅ ਇਹ ਸੀ, ਉਹ ਇੱਕ ਦੂਸਰੇ ਨੂੰ ਕੀ ਕਰਦਾ ਸੀ? ਮਾਫ। ਉਹਦਾ ਸੁਭਾਅ ਵੇਖੀਏ ਮਾਫ ਕਰਨ ਵਾਲਾ। ਅਫਸੀਆਂ ਦੀ ਪੱਤਰੀ ਉਹਦੇ ਚਾਰ ਅਧਿਆਇ ਤੇ ਬੱਤੀ ਆਇਤ ਵਿੱਚੋਂ ਵੀ ਪੜ੍ਹ ਕੇ ਵੇਖਦੇ ਆ। ਅੱਜ ਆਪਣੇ ਸੁਭਾਅ ਵੱਲ ਝਾਤੀ ਮਾਰਨੀ ਆ। ਬਹੁਤ ਸਾਰਿਆਂ ਦੇ ਸੁਭਾਅ ਬਦਲੇ ਬਦਲੇ ਆ, ਬਹੁਤ ਸਾਰਿਆਂ ਦੇ ਸੁਭਾਅ ਚੰਗੇ ਨਹੀਂ ਆ। ਝੱਟ ਹੀ ਗੁੱਸਾ, ਝੱਟ ਹੀ ਨਫ਼ਰਤ, ਝੱਟ ਹੀ ਧੜੇਬਾਜ਼ੀ, ਝੱਟ ਹੀ ਵਾਲਛਾਲਾ, ਝੱਟ ਹੀ ਕੱਪੜੇ ਤੋਂ ਬਾਹਰ ਹੋ ਜਾਣਾ। ਕਹਿੰਦਾ ਗੁੱਸਾ ਤਾਂ ਕਰ ਪਰ ਪਾਪ, ਹਨਾ? ਕਈਆਂ ਦਾ ਗੁੱਸਾ ਭਈ ਬੜਾ ਜ਼ਾਲਮ ਆ, ਝੱਟ ਹੀ ਆਤਮ ਹੱਤਿਆ ਕਰ ਲੈਂਦੇ ਆ। ਕਈਆਂ ਦਾ ਗੁੱਸਾ ਭਈ ਬੜਾ ਜ਼ਾਲਮ ਆ, ਜਾਂ ਕਈਆਂ ਨੇ ਗੱਡੀਆਂ ਥੱਲੇ ਕੀ ਦੇ ਲਏ ਆ। ਭਈ ਕਈਆਂ ਦਾ ਗੁੱਸਾ ਬੜਾ ਜ਼ਾਲਮ ਆ, ਉਹਨਾਂ ਦਵਾਈ ਲਿਆਂਦੀ ਆ ਤੇ ਖਾ ਕੇ ਆਪਣੀ ਕਰ ਲਈ ਆ। ਗੁੱਸਾ ਬੜਾ ਜ਼ਾਲਮ ਆ ਭਈ ਉਹਨਾਂ ਦਾ। ਉਹੋ ਜਿਹੇ ਲੋਕਾਂ ਦਾ ਕੁਝ ਨਹੀਂ। ਯਹੂਦਾ ਇਸਕਰਿਯੋਤੀ ਫਾਹ ਲੈ ਕੇ ਕੀ ਹੋ ਗਿਆ? ਰੱਬ ਤੋਂ ਦੂਰ ਹੋ ਗਿਆ ਤੇ ਫਾਹ ਲੈ ਕੇ। ਉਹੀ ਲੋਕ ਇਹ ਕੁਝ ਕਰਦੇ ਆ, ਫਾਹ ਉਹ ਲੋਕ ਲੈਂਦੇ ਆ, ਆਤਮ ਹੱਤਿਆ ਉਹ ਲੋਕ ਕਰਦੇ ਆ, ਦਵਾਈਆਂ ਉਹ ਲੋਕ ਪੀਂਦੇ ਆ ਜਿਹੜੇ ਰੱਬ ਤੋਂ ਕੀ ਹੁੰਦੇ ਆ। ਯਹੂਦਾ ਇਸਕਰਿਯੋਤੀ ਰੱਬ ਤੋਂ ਕੀ ਹੋ ਗਿਆ ਸੀ ਤੇ ਉਹਨੇ ਕੀ ਲੈ ਲਿਆ, ਹਨਾ? ਕਈਆਂ ਦਾ ਗੁੱਸਾ ਭਈ ਬੜਾ ਜ਼ਾਲਮ ਹੈਗਾ ਤੇ ਨਹੀਂ ਕਿਤੇ? ਹਾਂਜੀ, ਚੰਗਾ ਹੀ ਸੁਭਾਅ ਹੋਣਾ ਚਾਹੀਦਾ। ਸਭ ਬੋਲਾਂਗੇ ਹਾਲੇਲੂਇਆ। ਚੰਗਾ ਸੁਭਾਅ ਹੋਣਾ ਚਾਹੀਦਾ, ਸਭ ਬੋਲਾਂਗੇ ਹਾਲੇਲੂਇਆ। ਗੁੱਸਾ ਤੇ ਆਉਂਦਾ ਕਿਸੇ ਵੇਲੇ, ਇੰਨਾ ਹੀ ਗੁੱਸਾ ਆਉਂਦਾ, ਮੇਰਾ ਤੇ ਜੀ ਕਰਦਾ ਮੈਂ ਕੁਝ ਖਾ ਕੇ ਹੀ, ਹਨਾ? ਤੇ ਉਹਦੇ ਕੰਮ ਕਾਹਦਾ ਆ? ਸ਼ੈਤਾਨ ਦਾ ਆ ਨਾ। ਇਹ ਕੰਮ ਸ਼ੈਤਾਨ ਦਾ ਆ। ਤੂੰ ਤੇ ਕੁਝ ਖਾ ਕੇ ਮਰ ਗਿਆ ਤੇ ਜਿਹੜੇ ਤਿੰਨ ਚਾਰ ਜੀਵ ਛੱਡ ਕੇ ਚੱਲ ਜਾਏਗਾ ਜੀ, ਤੇ ਉਹ ਕਾਹਦੇ ਸਿਰ ਤੇ ਹੋਣਗੇ, ਹਨਾ? ਤੇ ਕਈਆਂ ਦੇ ਮੈਂ ਵੇਖਿਆ, ਕਈਆਂ ਦੇ ਸੁਭਾਅ ਵੱਲ, ਕਹਿੰਦਾ ਮੈਂ ਆਪ ਵੀ ਖਾ ਲੈਣੀ ਤੇ ਨਿਆਣਿਆਂ ਨੂੰ ਵੀ। ਬੜਾ ਬਈ ਗੁੱਸਾ ਜ਼ਾਲਮ ਆ, ਹਨਾ? ਇਹ ਗੁੱਸਾ ਬਿਲਕੁਲ ਵੀ ਚੰਗਾ ਹੈਗਾ, ਇਹ ਸੁਭਾਅ ਬਿਲਕੁਲ ਵੀ ਚੰਗਾ ਹੈਗਾ। ਅੱਜ ਆਪਣੇ ਸੁਭਾਅ ਵੱਲ ਝਾਤੀ ਮਾਰੀਏ। ਯਿਸੂ ਮਸੀਹ ਦਾ ਸੁਭਾਅ ਵਲ ਛਾਲ ਕਰਨ ਵਾਲਾ ਉਹਦਾ ਸੁਭਾਅ ਨਹੀਂ ਸੀ, ਨਿੰਦਿਆ ਕਰਨ ਵਾਲਾ ਉਹਦਾ ਸੁਭਾਅ ਨਹੀਂ ਸੀ, ਚੁਗਲੀ ਕਰਨ ਵਾਲਾ ਉਹਦਾ ਸੁਭਾਅ ਨਹੀਂ ਸੀ, ਵੈਰ ਕਰਨ ਵਾਲਾ ਉਹਦਾ ਸੁਭਾਅ ਨਹੀਂ ਸੀ, ਸਗੋਂ ਉਲਟਾ ਕਿਸੇ ਨੂੰ ਮਾਫ ਕਰਨ ਵਾਲਾ ਉਹਦਾ ਕੀ ਸੀ? ਸੁਭਾਅ ਸੀ। ਕਹਿੰਦਾ ਸਾਡਾ ਸੁਭਾਅ ਵੀ ਉਹ ਸੁਭਾਅ ਹੋਵੇ ਜਿਹੋ ਜਿਹਾ ਮਸੀਹ ਯਿਸੂ ਦਾ ਹੈ, ਜਿਹੋ ਜਿਹਾ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਆ, ਉਹੋ ਜਿਹਾ ਸੁਭਾਅ। ਕਹਿੰਦਾ ਤਰਸਵਾਨ ਹੋਵੋ, ਕਹਿੰਦਾ ਮਾਫ ਕਰੋ, ਜਿਸ ਤਰ੍ਹਾਂ ਤੁਹਾਨੂੰ ਵੀ ਉਹਨੇ ਕੀ ਕੀਤਾ ਜੀ, ਤੁਹਾਨੂੰ ਵੀ ਯਿਸੂ ਮਸੀਹ ਨੇ ਕੀ ਕੀਤਾ ਜੀ? ਮਾਫ ਕੀਤਾ। ਬਾਣੀ ਕੀ ਕੁਝ ਕਹਿ ਰਹੀ? ਫਿਰ ਦੂਸਰੀ ਆਇਤ ਨੂੰ ਪੜ੍ਹ ਕੇ ਵੇਖਦੇ ਹਾਂ, ਅਫਸੀਆਂ ਦੀ ਪੱਤਰੀ ਚਾਰ ਅਧਿਆਇ ਬੱਤੀ ਹੈ, ਪੜ੍ਹ ਦਈਏ। ਅਫਸੀਆਂ ਦੀ ਪੱਤਰੀ ਦੇ ਚਾਰ ਅਧਿਆਇ ਬੱਤੀ ਆਇਤ ਵਿੱਚੋਂ ਪੜ੍ਹ ਕੇ ਵੇਖਦੇ ਆ।
ਤੁਸੀਂ ਇੱਕ ਦੂਜੇ ਉੱਤੇ ਕਿਰਪਾਵਾਨ
ਹਾਂ, ਦੁਬਾਰਾ ਰਿਪੀਟ ਕੀਤਾ, ਕਹਿੰਦਾ ਤੁਸੀਂ ਇੱਕ ਦੂਸਰੇ ਉੱਤੇ ਕਿਰਪਾਵਾਨ ਅਤੇ ਤਰਸ ਭਰਿਆ ਤੁਹਾਡਾ ਜੀਵਨ ਹੋਣਾ ਚਾਹੀਦਾ।
ਅਤੇ ਤਰਸਵਾਨ ਹੋਵੋ।
ਝੱਟ ਹੀ ਕਿਸੇ ਤੇ ਦਇਆ ਜਾਣੀ ਗੁੱਸਾ ਆ ਗਿਆ ਨਾ, ਮਾਫ ਕਰਿਓ, ਮੈਂ ਵੀ ਗੁੱਸਾ ਕਿਸੇ ਵੇਲੇ ਕਰਦਾ, ਪਰ ਮੇਰੀਆਂ ਵੀ ਅੱਖਾਂ ਵਿੱਚ ਰੋਣ ਆ ਜਾਂਦਾ। ਜਦੋਂ ਮੈਂ ਘਰ ਦੇ ਪ੍ਰਤੀ ਕਿਸੇ ਵੇਲੇ ਕਰਦਾ, ਮੈਨੂੰ ਨੀਂਦ ਨਹੀਂ ਆਉਂਦੀ। ਕਿਸੇ ਵੇਲੇ ਜਦੋਂ ਗੁੱਸਾ ਆ ਜਾਂਦਾ, ਮੈਨੂੰ ਆਪ ਨੂੰ ਖੁਦ ਨੀਂਦ ਨਹੀਂ ਆਉਂਦੀ। ਕਹਿੰਦਾ ਤੁਹਾਡਾ ਵੀ ਉਹ ਸੁਭਾਅ ਹੋਵੇ ਨਾ ਜਿਹੜਾ ਮਸੀਹ ਯਿਸੂ ਦਾ ਸੀ। ਗੁੱਸਾ ਤਾਂ ਕਰੋ ਪਰ ਪਾਪ ਨਾ ਕਰੋ। ਕਹਿੰਦਾ ਤੁਹਾਡਾ ਤਰਸ ਭਰਿਆ ਜੀਵਨ ਹੋਣਾ, ਤਰਸ ਭਰਿਆ ਜੀਵਨ ਹੋਣਾ ਚਾਹੀਦਾ। ਬਾਣੀ ਕੀ ਕੁਝ ਕਹਿ ਰਹੀ ਜੀ, ਪੜ੍ਹਦੇ ਨੇ, ਦੁਬਾਰਾ ਰਿਪੀਟ ਕਰਦੇ ਆ।
ਤੁਸੀਂ ਇੱਕ ਦੂਜੇ ਉੱਤੇ ਕਿਰਪਾਵਾਨ
ਤੁਸੀਂ ਇੱਕ ਦੂਸਰੇ ਉੱਤੇ ਕਿਰਪਾਵਾਨ ਅਤੇ ਤਰਸਵਾਨ ਹੋਵੋ ਅਤੇ ਇੱਕ ਦੂਸਰੇ ਨੂੰ ਕੀ ਕਰੋ?
ਅਤੇ ਤਰਸਵਾਨ ਹੋਵੋ ਅਤੇ ਇੱਕ ਦੂਜੇ ਨੂੰ ਮਾਫ ਕਰੋ।
ਹਾਂਜੀ, ਇੱਕ ਦੂਸਰੇ ਨੂੰ ਕੀ ਕਰੋ? ਕਰਦੇ ਜੇ। ਬਾਣੀ ਕਹਿ ਰਹੀ ਹੈ ਇੱਕ ਦੂਸਰੇ ਨੂੰ ਮਾਫ ਕਰੋ। ਕਿਉਂ ਕਰੋ?
ਜਿਵੇਂ ਪਰਮੇਸ਼ਰ ਨੇ ਵੀ
ਜਿਵੇਂ ਪਰਮੇਸ਼ਰ ਨੇ ਹੀ ਤੁਹਾਨੂੰ ਵੀ ਕੀ ਕੀਤਾ ਹੈ?
ਮਸੀਹ ਵਿੱਚ ਤੁਹਾਨੂੰ ਮਾਫ
ਦੁਬਾਰਾ ਰਿਪੀਟ ਕੀਤਾ, ਤੁਹਾਨੂੰ ਵੀ ਕੀ ਕੀਤਾ ਹੈ? ਤੁਹਾਨੂੰ ਤੇ ਮੈਨੂੰ ਕੀ ਕੀਤਾ ਹੈ? ਮਾਫ ਕੀਤਾ ਹੈ। ਅਸੀਂ ਗੁਨਾਹ ਕੀਤੇ, ਯਿਸੂ ਮਸੀਹ ਨੇ ਕੋਈ ਗੁਨਾਹ ਨਹੀਂ ਸੀ ਕੀਤਾ। ਸਾਡੇ ਪਾਪਾਂ ਦੀ ਖਾਤਰ ਉਹਨੂੰ ਕੁਰਬਾਨੀ ਦੇਣੀ, ਉਹਨੂੰ ਸਲੀਬ ਤੇ ਚੜ੍ਹਨਾ, ਉਨਤਾਲੀ ਕੋਰੜੇ ਖਾਣੇ, ਮੂੰਹ ਤੇ ਥੁਕਵਾਉਣਾ, ਦਾੜ੍ਹੀ ਪਟਵਾਉਣੀ, ਨਿੰਦਿਆ ਕਰਵਾਉਣੀ ਪਈ ਆ ਸਾਡੇ ਗੁਨਾਹਾਂ ਦੀ ਖਾਤਰ। ਉਹਨੇ ਨਹੀਂ ਸੀ ਕੋਈ ਗੁਨਾਹ ਕੀਤਾ ਤੇ ਉਹਦਾ ਫਿਰ ਵੀ ਸੁਭਾਅ ਵੇਖੀਏ, ਉਹਦੇ ਨਾਲ ਇੰਨਾ ਕੁਝ ਹੋਇਆ, ਫਿਰ ਵੀ ਉਹਨੇ ਦੂਜੇ ਨੂੰ ਕੀ ਕਰ ਦਿੱਤਾ ਆ? ਦੂਜਿਆਂ ਨੂੰ ਕੀ ਕਰ ਦਿੱਤਾ, ਹਨਾ? ਫਿਰ ਵੀ ਤੁਹਾਡਾ ਸੁਭਾਅ ਕਹਿੰਦਾ ਉਹੋ ਜਿਹਾ ਹੋਵੇ ਜਿਹੋ ਜਿਹਾ ਉਹਦਾ ਸੀ। ਉਹਦੇ ਨਾਲ ਕਈ ਕੁਝ ਹੋਇਆ, ਫਿਰ ਵੀ ਉਹਨੇ ਕਿਹਾ ਪਿਤਾ ਇਹਨਾਂ ਨੂੰ ਕੀ ਕਰ ਦੇ? ਮਾਫ ਕਰ ਦੇ। ਸਾਡਾ ਵੀ ਮਾਫ ਕਰਨ ਵਾਲਾ ਜੀਵਨ ਹੋਣਾ ਚਾਹੀਦਾ ਆ, ਫੇਰ ਸਾਡੇ ਜੀਵਨ ਵਿੱਚ ਆਸ਼ੀਸ਼ ਠਹਿਰਦੀ ਆ। ਇੱਕ ਆਇਤ ਪੜ੍ਹ ਕੇ ਸਮਾਪਤੀ ਕਰਦੇ, ਮੱਤੀ ਦੀ ਅੰਜੀਲ ਛੇ ਅਧਿਆਏ ਉਹਦੀ ਚੌਦਾਂ ਤੇ ਪੰਦਰਾਂ ਆਇਤ ਆ। ਅੱਜ ਮੇਰੀਓ ਭੈਣੋ, ਜੇਕਰ ਤੁਹਾਡੇ ਅੰਦਰ ਕੋਈ ਗੁੱਸਾ ਹੈ, ਤੁਹਾਡੇ ਅੰਦਰ ਕੋਈ ਗਿਲਾ ਹੈ, ਤੁਹਾਡੇ ਅੰਦਰ ਕੋਈ ਵਿਰੋਧ ਹੈ, ਤੁਹਾਡਾ ਸੁਭਾਅ ਮਾੜਾ ਹੈ, ਜੇਕਰ ਤੋਬਾ ਕੀਤੀ ਆ, ਤੁਹਾਡਾ ਸੁਭਾਅ ਵੀ ਯਿਸੂ ਦੇ ਸੁਭਾਅ ਜਿਹਾ ਹੋਣਾ।
ਅੱਜ ਮੇਰੇ ਵੀਰ ਵੀ ਸੁਣਨਾ, ਜੇਕਰ ਤੁਹਾਡਾ ਸੁਭਾਅ ਮਾੜਾ ਹੈ, ਅੱਜ ਆਪਣੇ ਸੁਭਾਅ ਨੂੰ ਬਦਲੀਏ, ਆਪਣੇ ਪਰਿਵਾਰ ਨੂੰ ਬਚਾਈਏ, ਆਪਣੇ ਇਲਾਕੇ ਨੂੰ ਬਚਾਈਏ। ਸੁਭਾਅ ਦੇ ਨਾਲ ਕਈਆਂ ਦੇ ਪਰਿਵਾਰ ਕੀ ਹੋ ਗਿਆ? ਗਰਕ। ਸੁਭਾਅ ਦੇ ਨਾਲ ਅੱਜ ਆਪਣੇ ਸੁਭਾਅ ਵੱਲ ਝਾਤੀ ਮਾਰਨੀ ਹੈ। ਅੱਜ ਵੇਖਣਾ ਵੀ ਮੈਂ ਤੇ ਤੋਬਾ ਕੀਤੀ ਆ, ਪਰ ਮੇਰੇ ਅੰਦਰ ਕੋਈ ਚੇਂਜ ਨਹੀਂ ਆਇਆ, ਮੈਂ ਕਦੇ ਬਦਲਿਆ ਹੀ ਨਹੀਂ। ਕੱਪੜੇ ਰੋਜ਼ ਬਦਲ ਲੈਣਾ ਆ, ਹਰ ਚੀਜ਼ ਰੋਜ਼ ਬਦਲ ਲੈਣਾ ਹਾਂ, ਪਰ ਜਿਹੜੀ ਚੀਜ਼ ਮੈਨੂੰ ਬਦਲਣ ਵਾਲੀ ਸੀ ਉਹ ਮੈਂ ਬਦਲੀ। ਅੱਜ ਉਹ ਚੀਜ਼ ਬਦਲੀ ਹੈ ਜਿਹਦੇ ਨਾਲ ਤੁਸੀਂ ਬਚਾਏ ਜਾਓਗੇ ਤੇ ਤੁਹਾਡਾ ਪਰਿਵਾਰ ਵੀ ਬਚਾਇਆ ਜਾ। ਯਿਸੂ ਨੇ ਇਹ ਗੱਲ ਕਹੀ ਆ ਪਰਮੇਸ਼ਰ ਦੀ ਪਵਿੱਤਰ ਬਾਣੀ ਵਿੱਚ, ਰਸੂਲਾਂ ਦੇ ਕਰਤੱਵ ਦੇ ਵਿੱਚ ਕਹਿੰਦਾ, ਤੂੰ ਬਚ ਤੇ ਤੇਰਾ ਘਰਾਣਾ ਹੀ ਬਚਾਇਆ। ਇਹ ਪੌਲੁਸ ਤੇ ਸਿਲਾਸ ਦਰੋਗੇ ਨਾਲ ਇਹ ਗੱਲਾਂ ਕਰਦੇ, ਕਹਿੰਦੇ ਤੂੰ ਬਚ ਤੇ ਤੇਰਾ ਘਰਾਣਾ ਵੀ ਬਚਾਇਆ। ਅੱਜ ਵੇਖੀਏ ਮੈਂ ਕਿਸ ਤਰ੍ਹਾਂ ਆਪਣੇ ਘਰਾਣੇ ਨੂੰ ਬਚਾ ਸਕਦਾ। ਤੁਹਾਡੇ ਬੋਲਾਂ ਦੇ ਦੁਆਰਾ ਬਚ ਸਕਦੇ ਆ, ਤੁਹਾਡੇ ਸੁਭਾਅ ਦੇ ਦੁਆਰਾ ਬਚ ਸਕਦੇ ਆ। ਸੁਭਾਅ ਦੀ ਗੱਲ ਲੈ ਲਓ। ਪਹਿਲਾ ਪਤਰਸ ਤਿੰਨ ਅਧਿਆਇ ਵਿੱਚ ਕਹਿੰਦਾ, ਜੇਕਰ ਕਿਸੇ ਦਾ ਪਤੀ ਮਾੜਾ ਹੋਵੇ ਤੇ ਇਸਤਰੀ ਦੀ ਚਾਲ ਢਾਲ ਕਰਕੇ ਪਤਨੀ ਪਤੀ ਦਾ ਜੀਵਨ ਕੀ ਹੋ ਸਕਦਾ? ਬਦਲਿਆ ਜਾ। ਪਤੀ ਦੀ ਚਾਲ ਢਾਲ ਮਾੜੀ ਹੋਵੇ ਤੇ ਪਤਨੀ ਦੀ ਚਾਲ ਢਾਲ ਕਰਕੇ ਪਤੀ ਦਾ ਜੀਵਨ ਬਦਲਿਆ ਜਾ। ਤੇ ਪਰ ਬਦਲਣਾ ਕਿੰਨੇ? ਸੁਭਾਅ ਨੇ। ਬਦਲਣਾ ਕਿੰਨੇ ਆ? ਜੇ ਪਤੀ ਮਾੜਾ ਤੇ ਅੱਗੋਂ ਚਾਰ ਗਾਲਾਂ ਵੱਧ ਕੱਢੀਆਂ ਤੇ ਪਤੀ ਬਦਲੂਗਾ ਨਹੀਂ, ਸਗੋਂ ਕੀ ਹੋਊਗਾ? ਵਿਗੜੂਗਾ। ਆਸੋ ਅੱਜ ਉਹ ਵਿਗੜਦੇ ਸਮੇਂ ਨੂੰ ਕਿਸ ਤਰ੍ਹਾਂ ਅਸੀਂ ਬਚਾ ਸਕਦੇ ਹਾਂ? ਸੁਭਾਅ ਦੇ ਨਾਲ। ਅੱਜ ਆਪਣਾ ਸੁਭਾਅ ਵੇਖੀਏ, ਬਾਣੀ ਕੀ ਕੁਝ ਕਹਿ ਰਹੀ ਜੀ, ਪੜ੍ਹਦੇ ਨੇ ਆ।
ਪਰ ਜੇ ਤੁਸੀਂ ਮਨੁੱਖਾਂ ਨੂੰ
ਅਤੇ ਜੇਕਰ ਤੁਸੀਂ ਮਨੁੱਖਾਂ ਨੂੰ
ਉਹਨਾਂ ਦੇ ਪਾਪ ਮਾਫ ਕਰ ਦਿਓ,
ਉਹਨਾਂ ਦੇ ਗੁਨਾਹ ਵੀ ਤੁਸੀਂ ਮਾਫ ਕਰੋ,
ਤਾਂ ਤੁਹਾਡਾ ਪਿਤਾ ਵੀ
ਤਾਂ ਤੁਹਾਡਾ ਸੁਰਗੀ ਪਿਤਾ ਵੀ
ਤੁਹਾਡੇ ਪਾਪ ਮਾਫ ਕਰੇਗਾ।
ਤੁਹਾਡੇ ਪਾਪ ਮਾਫ ਕਰੇਗਾ। ਮਾਫ ਕਰਨਾ ਸਿੱਖੀਏ, ਫੇਰ ਸਾਡੇ ਗੁਨਾਹ ਮਾਫ ਹੋਣੇ ਆ।
ਪਰ ਜੇ ਤੁਸੀਂ ਮਨੁੱਖਾਂ ਨੂੰ
ਅਤੇ ਜੇਕਰ ਤੁਸੀਂ ਮਨੁੱਖਾਂ ਨੂੰ
ਉਹਨਾਂ ਦੇ ਅਪਰਾਧ ਮਾਫ ਨਾ ਕਰੋ,
ਉਹਨਾਂ ਦੇ ਗੁਨਾਹ ਮਾਫ ਨਾ ਕਰੋਗੇ, ਤੁਹਾਡਾ ਸੁਰਗੀ ਪਿਤਾ ਵੀ ਤੁਹਾਡੇ ਗੁਨਾਹ ਕਦੇ ਮਾਫ ਹੋਣੇ, ਤੁਹਾਡੇ ਨਹੀਂ ਗੁਨਾਹ ਮਾਫ ਹੋ ਸਕਦੇ।
ਤਾਂ ਤੁਹਾਡਾ ਪਿਤਾ ਵੀ ਤੁਹਾਡੇ ਅਪਰਾਧ ਮਾਫ ਨਾ ਕਰੇਗਾ।
ਮਾਫ ਕਰਨਾ ਪਹਿਲਾਂ ਸਿੱਖੀਏ। ਮਾਫ ਕਰਨਾ, ਕਿਸੇ ਵੇਲੇ ਘਰ ਪਰਿਵਾਰ ਕੋਈ ਗਲਤੀ ਹੋ ਜਾਂਦੀ ਆ, ਮਾਫ ਕਰੋ। ਚਾਰ ਚਾਰ ਦਿਨ ਤੇ ਰੋਟੀ ਨਹੀਂ ਖਾਧੀ ਜਾਂਦੀ। ਮੈਂ ਕਈ ਇਹੋ ਜਿਹੇ ਵੇਖੇ ਨੇ।